ਮੋਹਾਲੀ ਦੇ ਵਿੱਚ ਹੈਰਾਨ ਕਰਦੀ ਖਬਰ ਜਿਹੜੀ ਬੀਤੇ ਦਿਨੀ ਸਾਹਮਣੇ ਆਈ ਸੀ, ਤਾਂ ਉਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹ ਕਹਿ ਰਹੇ ਨੇ ਕਿ ਕੁੜੀ ਸਾਡੀ ਇਕੱਲੀ ਕੰਮ ਕਰਦੀ ਸੀ, ਘਰ ਦੇ ਵਿੱਚ ਸਿਰਫ ਸਾਡੀ ਕੁੜੀ ਕੰਮ ਕਰਦੀ ਸੀ, ਪੈਸੇ ਕਮਾਉਂਦੀ ਸੀ, ਸਾਡਾ ਘਰ ਉਸ ਦੇ ਸਿਰ ਤੇ ਹੀ ਚੱਲਦਾ ਸੀ ਤੇ ਹੁਣ ਉਸ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ, ਤਲਵਾਰ ਦੇ ਨਾਲ ਵਾਰ ਕਰਕੇ ਉਸ ਨੂੰ ਮਾਰ ਦਿੱਤਾ ਗਿਆ ਹੈ। ਉਸਨੇ ਆਪਣਾ ਭਰਾ ਵੀ ਇਟਲੀ ਭੇਜਿਆ ਸੀਗਾ, ਬਾਹਰ ਘੱਲਿਆ ਸੀ ਭਰਾ ਨੂੰ ਵੀ, ਕਮਾਈਆਂ ਕਰਕੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਉਸ ਨੂੰ ਬਾਹਰ ਭੇਜਿਆ। ਮਾਪੇ ਜਿਹੜੇ ਨੇ ਉਹ ਵੀ ਬਿਮਾਰ ਰਹਿੰਦੇ ਨੇ, ਤਾਂ ਉਹਨਾਂ ਦੀ ਹੁਣ ਮੰਗ ਹੈ ਪ੍ਰਸ਼ਾਸਨ ਤੋਂ ਕਿ ਸਾਡੀ ਕੁੜੀ ਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਸਹਾਇਤਾ ਕੀਤੀ ਜਾਵੇ, ਕਿਉਂਕਿ ਸਿਰਫ ਸਾਡੀ ਕੁੜੀ ਹੀ ਸੀਗੀ ਇੱਥੇ ਪੰਜਾਬ ਦੇ ਵਿੱਚ ਜਿਹੜੀ ਸਾਡੇ ਕੋਲ ਰਹਿੰਦੀ ਸੀਗੀ, ਭਰਾ ਵੀ ਬਾਹਰ ਰਹਿੰਦਾ ਹੈ। ਉਹ ਮਾਪਿਆਂ ਦੀ ਕੁੜੀ ਜਿਹੜੀ ਕੱਲੀ ਧੀ ਸੀਗੀ ਉਹ ਵੀ ਹੁਣ ਜਹਾਨੋਂ ਤੁਰ ਗਈ ਹੈ, ਪੁੱਤ ਬਾਹਰ ਰਹਿੰਦਾ ਹੈ। ਤਾਂ ਦੱਸ ਦਿੰਦੇ ਹਾਂ ਥੋੜਾ ਇਸ ਕੇਸ ਦੇ ਬਾਰੇ ਕਿ ਮੋਹਾਲੀ ਦੇ ਫੇਜ਼ ਪੰਜ ਦੇ ਵਿੱਚ ਸ਼ਨੀਵਾਰ ਨੂੰ ਦਿਨ ਦਿਹਾੜੇ ਨੌਜਵਾਨ ਨੇ ਸ਼ਰੇਆਮ ਇਸ ਕੁੜੀ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਵੱਢ ਕੇ ਮੌਤ ਦੇ ਘਾਤ ਘਾਟ ਜਿਹੜਾ ਉਤਾਰ ਦਿੱਤਾ ਸੀਗਾ ਤੇ ਫਿਲਹਾਲ ਪੁਲਿਸ ਨੇ ਦੋਸ਼ੀ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੀ ਪਛਾਣ ਸਮਰਾਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਵਜੋਂ ਹੋਈ ਹੈ। ਉਸਨੇ ਫਤਿਹਪੁਰ ਜੱਟਾ ਮੋਰਿੰਡਾ ਦੀ ਰਹਿਣ ਵਾਲੀ ਬਲਜਿੰਦਰ ਕੌਰ ਦਾ ਸ਼ਰੇਆਮ ਕਤਲ ਕਰ ਦਿੱਤਾ। ਸੁਖਚੈਨ ਸਿੰਘ ਉਸ ਦਾ ਨਾਮ ਮੁੰਡੇ ਦਾ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਦੋਸ਼ੀ ਨੌਜਵਾਨ ਮ੍ਰਿਤਕਾ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਉਹ ਇਸ ਦੇ ਲਈ ਮਨਾ ਕਰ ਰਹੀ ਸੀ। ਤਾਂ ਇਹ ਪ੍ਰੇਮ ਸੰਬੰਧਾਂ ਦੇ ਚੱਲਦੇ ਇਹ ਇੰਨਾ ਵੈਰ ਪੈ ਗਿਆ ਦੋਹਾਂ ਦੇ ਵਿੱਚ ਕਿ ਉਸਨੇ ਜਾਨੋਂ ਹੀ ਕੁੜੀ ਨੂੰ ਮਾਰ ਦਿੱਤਾ। ਇਸੇ ਕਾਰਨ ਰੰਜਿਸ਼ ਦੇ ਵਿੱਚ ਆ ਕੇ ਉਕਤ ਨੌਜਵਾਨ ਨੇ ਇੰਨੀ ਵੱਡੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਇੰਨਾ ਵੱਡਾ ਕਦਮ ਚੁੱਕਿਆ। ਇਸ ਘਟਨਾ ਦੀ ਸਾਰੀ ਸੀਸੀਟੀਵੀ ਦੀ ਫੁਟੇਜ ਵੀ ਸਾਹਮਣੇ ਆਈ ਸੀਗੀ, ਜਿਸ ਵਿੱਚ ਨੌਜਵਾਨ ਬੇਰਹਿਮੀ ਦੇ ਨਾਲ ਚੌਦਾਂ ਪੰਦਰਾਂ ਵਾਰ ਵਾਰ ਕਰਦਾ ਇਸ ਕੁੜੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ, ਤਲਵਾਰ ਦੇ ਨਾਲ। ਇਸ ਬਾਰੇ ਮ੍ਰਿਤਕ ਕੁੜੀ ਦੇ ਚਾਚੇ ਦੇ ਮੁੰਡੇ ਨੇ ਦੱਸਿਆ ਕਿ ਉਸਦੀ ਭੈਣ ਬਲਜਿੰਦਰ ਕੌਰ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਨੌਕਰੀ ਕਰ ਰਹੀ ਸੀ। ਉਹਨਾਂ ਨੇ ਦੱਸਿਆ ਕਿ ਪਹਿਲਾਂ ਉਹਨਾਂ ਨੂੰ ਦੱਸਿਆ ਸੀਗਾ ਕਿ ਬਲਜਿੰਦਰ ਦਾ ਐਕਸੀਡੈਂਟ ਹੋ ਗਿਆ, ਫਿਰ ਜਦੋਂ ਪਰਿਵਾਰ ਵਾਲੇ ਹਸਪਤਾਲ ਗਏ ਤਾਂ ਪਤਾ ਲੱਗਦਾ ਹੈ ਕਿ ਕਿਸੇ ਨੇ ਕੁੜੀ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ। ਸੀਸੀਟੀਵੀ ਫੁਟੇਜ ਦੇ ਮੁਤਾਬਕ ਜਿਹੜੀ ਕੁੜੀ ਸੀ ਉਹ ਆਪਣੀ ਸਹੇਲੀਆਂ ਸਣੇ ਸੜਕ ਦੇ ਉੱਤੇ ਜਾ ਰਹੀ ਹੁੰਦੀ ਹੈ, ਅਚਾਨਕ ਦਰਖਤ ਦੇ ਪਿੱਛੇ ਘਾਤ ਦੇ ਲਈ ਬੈਠੇ ਨੌਜਵਾਨ ਸੁਖਚੈਨ ਸਿੰਘ ਨੇ ਆਪਣੇ ਬੈਗ ਚੋਂ ਤੇਜ਼ਧਾਰ ਹਥਿਆਰ ਕੱਢਿਆ ਅਤੇ ਕੁੜੀ ਦੇ ਉੱਤੇ ਹਮਲਾ ਕੀਤਾ। ਇੰਨਾ ਹੀ ਨਹੀਂ, ਮੁੰਡੇ ਨੇ ਸ਼ਰੇਆਮ ਸੜਕ ਤੇ ਹਥਿਆਰ ਦੇ ਨਾਲ ਕੁੜੀ ਦੇ ਉੱਤੇ ਕਈ ਵਾਰ ਵੀ ਕੀਤੇ, ਜਿਸ ਤੋਂ ਬਾਅਦ ਕੁੜੀ ਜਿਹੜੀ ਹੈ ਬੁਰੇ ਤਰੀਕੇ ਦੇ ਨਾਲ ਲਹੂ ਲੁਹਾਨ ਹੋ ਗਈ, ਸੜਕ ਪੂਰੀ ਖੂਨੋ ਖੂਨ ਹੋ ਜਾਂਦੀ ਹੈ।
ਤੇ ਇਸ ਨੂੰ ਦੇਖ ਕੇ ਉਸ ਦੇ ਨਾਲ ਦੀਆਂ ਕੁੜੀਆਂ ਡਰ ਕੇ ਭੱਜ ਜਾਂਦੀਆਂ ਨੇ। ਮੁੰਡਾ ਲਗਾਤਾਰ ਕੁੜੀ ਦੇ ਉੱਤੇ ਹਮਲਾ ਕਰਦਾ ਰਹਿੰਦਾ ਹੈ, ਫਿਰ ਪੈਦਲ ਹੀ ਫਰਾਰ ਹੋ ਜਾਂਦਾ ਹੈ। ਫਿਲਹਾਲ ਰਾਗੀਰਾਂ ਦੇ ਵੱਲੋਂ ਕੁੜੀ ਨੂੰ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਲੈ ਕੇ ਚਲੇ ਗਏ ਸੀਗੇ, ਦਾਖਲ ਕਰਵਾ ਦਿੱਤਾ ਸੀਗਾ, ਪਰ ਉੱਥੇ ਹੀ ਕੁੜੀ ਨੇ ਦਮ ਤੋੜ ਦਿੱਤਾ ਸੀ। ਤੇ ਹੁਣ ਪਰਿਵਾਰਕ ਮੈਂਬਰਾਂ ਦਾ ਬਿਆਨ ਸਾਹਮਣੇ ਆਇਆ ਕਿ ਸਾਨੂੰ ਇਨਸਾਫ ਦਿਵਾਓ, ਅਸੀਂ ਦੋਵੇਂ ਮਾਪੇ ਇਕੱਲੇ ਆ ਇੱਥੇ ਪੰਜਾਬ ਦੇ ਵਿੱਚ, ਮੋਹਾਲੀ ਦੇ ਵਿੱਚ, ਤਾਂ ਜੋ ਸਾਡੀ ਸਹਾਇਤਾ ਕੀਤੀ ਜਾਵੇ। ਪਿਓ ਜਿਹੜਾ ਪੁੱਤ ਹੈਗਾ ਸਾਡਾ, ਉਹ ਵੀ ਬਾਹਰ ਇਟਲੀ ਰਹਿੰਦਾ ਹੈ। ਕੁੜੀ ਨੇ ਹੀ ਕਮਾਈ ਕਰਕੇ ਉਸ ਨੂੰ ਬਾਹਰ ਭੇਜਿਆ ਸੀ ਤੇ ਕੁੜੀ ਦੇ ਸਿਰ ਤੇ ਹੀ ਸਾਡਾ ਘਰ ਚੱਲਦਾ ਸੀਗਾ, ਤੇ ਹੁਣ ਕਹਿ ਰਹੇ ਨੇ ਕਿ ਸਾਡੀ ਵੀ ਜਲਦ ਤੋਂ ਜਲਦ ਮਦਦ ਕੀਤੀ ਜਾਵੇ।
ਸੀ ਵੀ ਕਹਿੰਦੇ ਵੀ ਦਾਖਲ ਕੀਤੀ ਹੋਈ ਵੀ ਐਕਸੀਡੈਂਟ ਹੋ ਗਿਆ।
ਹੂੰ।
ਉਹ ਤਾਂ ਉੱਥੇ ਜਾਣ ਤੇ ਬਾਅਦ ਪਤਾ ਲੱਗਿਆ ਵੀ ਤਲਵਾਰਾਂ ਨਾਲ ਮਤਲਬ ਗੁੱਟ ਵੱਢਤਾ ਬਈ, ਇੰਨਾ ਕਿ ਪਤਾ, ਪੱਕੀ ਪਤਾ ਨਹੀਂ ਲੱਗਿਆ।
ਹੂੰ ਹੂੰ ਹੋਰ ਨਹੀਂ ਪਤਾ ਲੱਗਿਆ ਕੋਈ?
ਕੁਛ ਨਹੀਂ ਪਤਾ ਲੱਗਿਆ। ਪਰਿਵਾਰ ਵਿੱਚ ਜੀ ਇੱਕ ਚਾਚਾ ਜੀ ਨੇ, ਹਾਰਟ ਦੇ ਮਰੀਜ਼ ਨੇ, ਤੇ ਉਹ ਵੀ ਇੱਕ ਮਾਤਾ ਜੀ ਨੇ, ਉਹ ਵੀ ਮਤਲਬ ਤੁਰਨ ਬੜਾ ਔਖਾ ਉਹਨਾਂ ਤੇ, ਤੁਰ ਨਹੀਂ ਹੁੰਦਾ ਹੈਗਾ।
ਹਾਂ ਹਾਂ। ਹੂੰ। ਹੂੰ। ਹੂੰ।
ਤੇ ਇੱਕ ਛੋਟੀ ਭੈਣ ਹੈ, ਉਹਦਾ ਹਾਲੇ ਵਿਦੇਸ਼ ਦਾ ਬਣਾ ਰਹੇ ਸੀਗੇ।
ਹੂੰ। ਹੂੰ।
ਤੇ ਇੱਕ ਭਾਈ ਹੈ, ਚਾਚੇ ਦਾ ਹੀ ਮੁੰਡਾ, ਤੇ ਉਹ ਇਟਲੀ ਗਿਆ, ਹੁਣੇ ਭੇਜਿਆ ਹਾਲੇ ਜੀ।
ਹੂੰ। ਹੂੰ। ਹੂੰ।
ਤੇ ਇੱਕ ਇਹ ਸੀ, ਕਮਾਉਣ ਵਾਲੀ ਇਹੀ ਸੀ, ਹੋਰ ਕੋਈ ਕੋਈ ਕਮਾਈ ਨਹੀਂ ਇਹਨਾਂ ਦੇ, ਕੁਛ ਨਹੀਂ ਹੈ। ਤੀਹ ਬੱਤੀ ਸਾਲ ਇਹਨੇ ਮਤਲਬ ਵਿਆਹ ਬਾਰੇ ਸੋਚਿਆ ਨਹੀਂ, ਵਿਆਹ ਨਹੀਂ ਕਰਾਉਣਾ, ਕਹਿੰਦੀ ਮੈਂ ਆਪਣੀ ਜ਼ਿੰਮੇਵਾਰੀ ਮਤਲਬ ਫੈਮਿਲੀ ਦੇਖਣੀ ਹੈ ਪਹਿਲਾਂ।
ਅੱਛਾ, ਕਿੰਨੀ ਦੇਰ ਤੋਂ ਜੌਬ ਕਰ ਰਹੇ ਨੇ?
ਜੋਬ ਨੂੰ ਹੋ ਗਏ ਭਰਾ ਦਸ ਦਸ ਪੰਦਰਾਂ ਦਸ ਬਾਰਾਂ ਸਾਲ ਹੋ ਚੱਲੇ। ਛੁੱਟੀ ਵਾਲੇ ਦਿਨ ਵੀ ਸਾਰੇ ਕੰਮ ਡੰਗਰਾਂ ਦਾ ਸਾਰਾ ਕੁਛ, ਮਤਲਬ ਟੋਟਲੀ ਘਰ ਦਾ ਸਾਰੀ ਸਾਫ਼ ਸਫਾਈ ਕਰਨੀ। ਛੇ ਛੇ ਸਾਲ ਹੋ ਗਏ, ਰਿਸ਼ਤੇਦਾਰੀ ਤੱਕ ਵੀ ਮਤਲਬ ਕਿਸੇ ਰਿਸ਼ਤੇਦਾਰੀ 'ਚ ਨਹੀਂ, ਪਿੰਡ 'ਚ ਨਹੀਂ, ਕਿਸੇ ਕਿਤੇ ਗਲੀ ਗੁਆਂਢ 'ਚ ਸਾਡੇ ਵੀ ਨਹੀਂ ਆਉਂਦੀ, ਦੇਖ ਲਓ।
ਮੀਡੀਓਕਰ ਮਿਡਲ ਕਲਾਸ ਫੈਮਿਲੀ ਹੈ।
ਹਾਂਜੀ, ਸਵੇਰੇ ਛੇ ਵਜੇ ਜਾਣਾ, ਸ਼ਾਮ ਨੂੰ ਸੱਤ ਅੱਠ ਸੱਤ ਅੱਠ ਅੱਠ ਵੱਜ ਜਾਂਦੇ, ਸੱਤ ਅੱਠ ਵਜੇ ਜੀ।
ਹਾਂ।
ਬੱਸਾਂ 'ਚ ਆਉਣਾ ਜੀ ਫਿਰ ਉੱਤੇ ਪਿੰਡ ਵੀ ਤੁਹਾਨੂੰ ਪਤਾ ਮੋਹਾਲੀ ਵੀ ਉਰੇ ਪੈਂਤੀ ਚਾਲੀ ਕਿਲੋਮੀਟਰ ਪੈ ਜਾਂਦਾ ਜੀ, ਚਾਲੀ ਕਿਲੋਮੀਟਰ।
ਹੂੰ ਹਾਂ
ਇਹ ਤੋਂ ਬਾਅਦ ਇਹੀ ਮੰਗ ਕਰਦੇ ਆ ਵੀ ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਬਸ ਜੀ, ਹੋਰ ਕੁਛ ਨਹੀਂ।
ਹੂੰ।
ਹਾਂਜੀ ਸਰ, ਉਹ ਸਾਨੂੰ ਪਿੰਡ ਚੋਂ ਹੀ ਪਤਾ ਲੱਗਿਆ ਜੀ।
ਹੂੰ।
ਅਹ ਬੰਦੇ ਹੁਣ ਪ- ਪਿੰਡ ਚੋਂ ਪਤਾ ਲੱਗੇ ਜਾਂਦਾ। ਅਹ ਵੈਸੇ ਠੀਕ ਤੇ ਬੰਦੇ ਵਧੀਆ ਤੇ ਪਰਿਵਾਰ ਚਲੋ ਦਰਮਿਆਨਾ ਜਿਹਾ ਪਰਿਵਾਰ ਆ, ਕੋਈ ਬਹੁਤਾ ਐਡਾ ਖਾਸ ਨਹੀਂ ਹੈਗਾ ਜੀ।
ਹੂੰ। ਹੂੰ। ਹੂੰ।
ਵਿਚਾਰੇ ਕਮਾਉਣ ਦਾ ਸਾਧਨ ਉਹੀ ਗੁੜੀਆ ਹੀ ਸੀ ਉਹਨਾਂ ਦੇ।
ਹੂੰ।
ਠੀਕ ਹੈ ਜੀ। ਬਾਕੀ ਉਹਨਾਂ ਦਾ ਬ੍ਰਦਰ ਆ, ਉਹ ਬਾਹਰ ਗਏ ਨੇ, ਹੁਣੇ ਗਏ ਨੇ ਜੀ।
ਹੂੰ।
ਹੁਣ ਪਿੰਡ 'ਚ ਦੇਖ ਲਓ, ਮੈਂ ਕਹਿੰਦਾ ਪੰਜਾਬ ਦੇ ਕਿੰਨੇ ਵੀ ਪਿੰਡ ਨੇ, ਸਾਰੇ 'ਚ ਨਸ਼ਾ ਵਿਕਦਾ ਜੀ।
ਹੂੰ। ਹੂੰ।
ਇਹ ਸਰਕਾਰ ਦੀਆਂ ਖਾਮੀਆਂ ਨੇ ਨਾ, ਕਮੀਆਂ ਜੀ।
ਹੂੰ। ਹੂੰ।
ਸਰਕਾਰ ਨੂੰ ਚਾਹੀਦਾ ਵੀ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ।
ਹੂੰ।